ਹਾਈ ਕੋਰਟ ਤੋਂ ਲੱਗਿਆ ਵੱਡਾ ਝਟਕਾ। ਕਿਸਾਨੀ ਅੰਦੋਲਨ 'ਚ ਆਈਆਂ ਬੀਬੀਆਂ ਦੇ ਬਾਰੇ ਕੀਤੀ ਸੀ ਵਿਵਾਦਿਤ ਟਿੱਪਣੀ, 2021 ਦਾ ਹੈ ਮਾਮਲਾ, ਜਿਸ ਤੋਂ ਬਾਅਦ ਕੰਗਣਾ ਰਣੌਤ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ ਸੀ। ਤਾਂ ਹੁਣ ਕੰਗਣਾ ਰਣੌਤ ਨੂੰ ਝਟਕਾ ਲੱਗਿਆ। ਦਰਅਸਲ ਹਾਈ ਕੋਰਟ ਨੇ 2021 ਦੇ ਵਿੱਚ ਬਠਿੰਡਾ ਦੇ ਵਿੱਚ ਦਰਜ ਮਾਣਹਾਨੀ ਮਾਮਲੇ ਨੂੰ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ। ਹਾਈ ਕੋਰਟ ਨੇ ਕੰਗਣਾ ਦੀ ਪਟੀਸ਼ਨ ਵੀ ਰੱਦ ਕਰ ਦਿੱਤੀ ਹੈ। ਕੰਗਣਾ ਨੇ ਬਠਿੰਡਾ ਦੀ ਮਹਿੰਦਰ ਕੌਰ ਦੀ ਫੋਟੋ ਪੋਸਟ ਕਰਕੇ ਕਿਹਾ ਸੀ ਕਿ ਅਜਿਹੀਆਂ ਬੀਬੀਆਂ 100-100 ਰੁਪਏ ਲੈ ਕੇ ਦਿਹਾੜੀ ਦੇ ਉੱਤੇ ਆਉਂਦੀਆਂ ਨੇ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਕਿਸਾਨ ਬੀਬੀਆਂ ਦੇ ਵਿੱਚ ਗੁੱਸਾ ਸੀ। ਕੰਗਣਾ ਦੇ ਖਿਲਾਫ ਭੜਾਸ ਵੀ ਕੱਢੀ ਆ, ਪਰ ਕੰਗਣਾ ਰਣੌਤ ਨੂੰ ਫਿਰ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ। ਤਾਂ ਬੇਬੇ ਮਹਿੰਦਰ ਕੌਰ ਨੇ ਕੰਗਣਾ ਰਣੌਤ ਤੇ ਬਠਿੰਡਾ ਦੇ ਵਿੱਚ ਮਾਣਹਾਨੀ ਦਾ ਮੁਕੱਦਮਾ ਦਰਜ ਕਰਵਾ ਦਿੱਤਾ ਸੀ, ਜਿਸ ਤੇ ਕੰਗਣਾ ਰਣੌਤ ਨੇ ਪਟੀਸ਼ਨ ਦਾਇਰ ਕੀਤੀ ਸੀ। ਤਾਂ ਹੁਣ ਕੰਗਣਾ ਰਣੌਤ ਦੀ ਉਹ ਪਟੀਸ਼ਨ ਰੱਦ ਕਰ ਦਿੱਤੀ ਹੈ ਤੇ ਦੂਜੇ ਪਾਸੇ ਕੰਗਣਾ ਰਣੌਤ ਵਿਖੇ ਦਰਜ ਮਾਣਹਾਨੀ ਮਾਮਲੇ ਨੂੰ ਰੱਦ ਕਰਵਾਉਣ ਦੇ ਲਈ ਕੋਰਟ ਦੇ ਵੱਲੋਂ ਜਿਹੜਾ ਇਨਕਾਰ ਕਰ ਦਿੱਤਾ, ਕਿਉਂਕਿ ਪਟੀਸ਼ਨ ਪਾਈ ਗਈ ਸੀ ਕੰਗਣਾ ਰਣੌਤ ਦੇ ਵੱਲੋਂ ਕਿ ਇਹ ਮਾਣਹਾਨੀ ਦਾ ਮਾਮਲਾ ਜਿਹੜਾ ਆ ਮੇਰੇ ਤੇ ਪਾਇਆ ਗਿਆ, ਇਸ ਨੂੰ ਰੱਦ ਕਰ ਦਿੱਤਾ ਜਾਵੇ, ਪਰ ਕੋਰਟ ਨੇ ਉਹ ਮਾਮਲਾ ਰੱਦ ਕਰਨ ਤੋਂ ਇਨਕਾਰ ਕਰ ਦਿੱਤਾ। ਕੰਗਣਾ ਰਣੌਤ ਅਕਸਰ ਹੀ ਵਿਵਾਦਾਂ ਦੇ ਵਿੱਚ ਘਿਰੀ ਹੋਈ ਨਜ਼ਰ ਆਉਂਦੀ ਆ। ਵਿਵਾਦਾਂ ਦੇ ਨਾਲ ਕੰਗਣਾ ਰਣੌਤ ਦਾ ਗੂੜ੍ਹਾ ਰਿਸ਼ਤਾ ਜਾਂ ਫਿਰ ਕੰਗਣਾ ਰਣੌਤ ਜਾਣਬੁੱਝ ਕੇ ਵਿਵਾਦ ਖੜ੍ਹੇ ਕਰਦੀ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਚੱਲਿਆ, ਪਹਿਲਾਂ ਬੀਬੀਆਂ ਦੇ ਬਾਰੇ ਬਿਆਨ ਦਿੱਤਾ ਗਿਆ ਕੰਗਣਾ ਰਣੌਤ ਦੇ ਵੱਲੋਂ, ਹੁਣ ਫਿਰ ਦੁਬਾਰਾ ਕੰਗਣਾ ਰਣੌਤ ਦੇ ਵੱਲੋਂ ਕਿਸਾਨੀ ਅੰਦੋਲਨ ਤੇ ਟਿੱਪਣੀ ਕੀਤੀ ਸੀ। ਜੋ ਦੁਬਾਰਾ ਜਿਹੜਾ ਕਿਸਾਨੀ ਅੰਦੋਲਨ ਹੋਇਆ ਸੀ, ਉਸ ਦੌਰਾਨ ਕਿਹਾ ਸੀ ਕਿ ਕਿਸਾਨੀ ਅੰਦੋਲਨ ਦੇ ਵਿੱਚ ਕਈ ਬਲਾਤਕਾਰ ਹੋਏ ਨੇ, ਕਈਆਂ ਨੂੰ ਮਾਰ ਕੇ ਉੱਥੇ ਟੰਗ ਦਿੱਤਾ ਗਿਆ, ਅਜਿਹੇ ਵਿਵਾਦਿਤ ਬਿਆਨ ਦਿੱਤੇ। ਦੂਜੇ ਪਾਸੇ ਕੰਗਣਾ ਰਣੌਤ ਹੁਣ ਐਮਪੀ ਬੇਸ਼ੱਕ ਬਣ ਚੁੱਕੀ ਹੈ ਮੰਡੀ ਤੋਂ, ਪਰ ਹਲੇ ਵੀ ਵਿਵਾਦਾਂ ਦੇ ਵਿੱਚ ਘਿਰੇ ਰਹਿੰਦੇ ਨੇ। ਲਗਾਤਾਰ ਵਿਵਾਦਾਂ ਦੇ ਨਾਲ ਗੂੜ੍ਹਾ ਰਿਸ਼ਤਾ ਜਿਹੜਾ ਆ ਕੰਗਣਾ ਰਣੌਤ ਦਾ ਦੇਖਣ ਨੂੰ ਮਿਲਦਾ, ਪਰ ਹੁਣ ਕੰਗਣਾ ਰਣੌਤ ਦੀਆਂ ਮੁਸ਼ਕਿਲਾਂ ਵੱਧ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਬਿਆਨਬਾਜ਼ੀਆਂ ਕਰਦੀ ਆ, ਜਿਸ ਤਰੀਕੇ ਦੇ ਨਾਲ ਇਹ ਤਲਖ ਟਿੱਪਣੀਆਂ ਕਰਦੀ ਆ, ਇਸੇ ਤਰੀਕੇ ਦੇ ਨਾਲ ਪਹਿਲਾਂ ਬੀਜੇਪੀ ਆਗੂ ਹਰਜੀਤ ਗਰੇਵਾਲ ਕਿਸਾਨੀ ਅੰਦੋਲਨ ਤੇ ਟਿੱਪਣੀਆਂ ਕਰਦੇ ਸੀ ਤਾਂ ਉਹਨਾਂ ਨੂੰ ਖਮਿਆਜਾ ਵੀ ਭੁਗਤਣਾ ਪਿਆ ਸੀ। ਕਿਸਾਨਾਂ ਨੇ ਉਹਨਾਂ ਦੀ ਜ਼ਮੀਨ ਜਿਹੜੀ ਸੀ ਹਰਜੀਤ ਗਰੇਵਾਲ ਦੀ, ਉਸ ਦੇ ਵਿੱਚ ਜੋ ਫਸਲ ਲਗਾਈ ਹੋਈ ਸੀ, ਫਸਲ ਤੱਕ ਵਾਹ ਦਿੱਤੀ। ਕਿਸਾਨਾਂ ਦੇ ਵਿੱਚ ਕਾਫੀ ਗੁੱਸਾ ਸੀ, ਹਰਜੀਤ ਗਰੇਵਾਲ ਨੂੰ ਬਾਰ-ਬਾਰ ਠੋਕਵੇਂ ਜਵਾਬ ਦਿੱਤੇ ਗਏ। ਤਾਂ ਹੁਣ ਕੰਗਣਾ ਰਣੌਤ ਵਿਵਾਦਾਂ ਦੇ ਵਿੱਚ ਲਗਾਤਾਰ ਘਿਰੀ ਰਹਿੰਦੀ ਆ, ਪਰ ਹੁਣ ਹਾਈ ਕੋਰਟ ਦਾ ਕੰਗਣਾ ਰਣੌਤ ਨੂੰ ਵੱਡਾ ਝਟਕਾ ਜ਼ਰੂਰ ਲੱਗਿਆ। ਕੀ ਕੰਗਣਾ ਰਣੌਤ ਦੀਆਂ ਮੁਸ਼ਕਿਲਾਂ ਵੱਧ ਸਕਦੀਆਂ ਨੇ ਜਾਂ ਫਿਰ